ਭਾਗਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ। ਪ੍ਰਵਾਨ ਗਣੇ ਸੇਈ ਆਏ, ਸਫਲ ਤਿਨਾ ਕੇ ਕਾਮਾ। ਦੇ ਮਹਾਂਵਾਕ ਅਨੁਸਾਰ ਜਦੋਂ ਜਦੋਂ ਚੰਗੇ ਭਾਗ ਜਾਗਦੇ ਸੰਸਾਰੀਆਂ ਦੇ, ਉਦੋਂ ਜੱਗ ਤੇ ਭੇਜਦਾ ਆਪ ਸਾਧੂ।
ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ, ਨੌਵੇਂ ਰਤਨ ਸਨ ਸੰਤ ਬਾਬਾ ਈਸ਼ਰ ਸਿੰਘ ਰਾੜੇ ਵਾਲੇ, ਜਿਨ੍ਹਾਂ ਤੋਂ ਵਰਸਾਏ ਹੋਏ ਮਹਾਪੁਰਖ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ। ਇਸੇ ਪਿੰਡ ਦੇ ਲਾਗੇ ਪੁਲ ਪੁਖਤਾ ਪਵਿੱਤਰ ਪਾਵਨ ਪਵਿੱਤਰ ਛੇਵੇਂ ਪਾਤਸ਼ਾਹ ਦੇ ਚਰਨਾਂ ਦੀ ਛੋਹ ਪ੍ਰਾਪਤ ਪੁਲ ਪੁਖਤੇ ਦੀ ਧਰਤੀ ਤੇ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲਿਆਂ ਦੇ ਤੋਂ ਪਹਿਲਾਂ ਇੱਕ ਇਹਨਾਂ ਦੇ ਬ੍ਰਦਰ ਜੋ ਚੜ੍ਹਾਈ ਕਰ ਗਏ। ਮਾਤਾ ਨੇ ਅਰਦਾਸ ਕੀਤੀ ਇਸ ਪੁਲ ਪੁਖਤੇ ਜਾ ਕੇ। ਇੱਥੇ ਇੱਕ ਬੇਰੀ ਦਾ ਦਰਖਤ ਵੀ ਹੈ ਜਿਹਦੇ ਵਿੱਚੋਂ ਇਹ ਬਈ ਨਦੀ ਵਿੱਚ ਜਾਂਦੇ ਸਨ, ਜਿੱਥੇ ਛੇਵੇਂ ਪਾਤਸ਼ਾਹ ਨੇ ਘੋੜਾ ਵੀ ਬੱਧਾ। ਉੱਥੇ ਜਾ ਕੇ ਇੱਕ ਅਰਦਾਸ ਕੀਤੀ, ਪਾਤਸ਼ਾਹ ਇੱਕ ਪੁੱਤਰ ਦੀ ਦਾਤ ਚਾਹੀਦੀ ਹੈ ਜਿਹੜਾ ਰੱਬ ਨੂੰ ਮੰਨਣ ਵਾਲਾ ਹੋਵੇ।
ਇੱਥੇ ਜਦੋਂ ਮਾਤਾ ਨੇ ਇਸ਼ਨਾਨ ਕਰਕੇ ਇਸ ਸਰੋਵਰ ਤੋਂ ਬਈ ਤੋਂ ਬਾਹਰ ਆਈ, ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਸੱਜਿਆ ਧੱਜਿਆ, ਐ ਕਹਿ ਲੋ ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ। ਦੇ ਮਹਾਂਵਾਕ ਅਨੁਸਾਰ ਉਹ ਛੇਵੇਂ ਪਾਤਸ਼ਾਹੀ ਨਿਹੰਗ ਰੂਪ ਦੇ ਪੂਰਨ ਪੁਰਖ ਦੇ ਬਾਣੇ ਵਿੱਚ ਆ ਕੇ ਮਾਤਾ ਨੂੰ ਪ੍ਰਸ਼ਾਦ ਦਿੱਤਾ ਕਿ ਮਾਤਾ, ਤੇਰੇ ਘਰ ਬਲੀ ਪੁੱਤਰ ਪੈਦਾ ਹੋਏਗਾ ਜਿਹੜਾ ਤੇਰੀ ਕੌਮ ਦਾ ਨਾਂ ਰੋਸ਼ਨ ਕਰੇਗਾ। ਉਹ ਫਿਰ ਸਮਾਂ ਪਾ ਕੇ ਇੱਕ ਸਾਲ ਤੋਂ ਬਾਅਦ ਮਾਤਾ ਦੀ ਕੁੱਖ ਨੂੰ ਭਾਗ ਲੱਗਾ। ਬਾਪੂ ਬੰਤਾ ਸਿੰਘ ਜੀ ਦੇ ਗ੍ਰਹਿ ਕੇ ਮਾਤਾ ਪ੍ਰਕਾਸ਼ ਕੌਰ ਦੀ ਕੁੱਖ ਤੋਂ ਆ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਮਹਾਂਪੁਰਖਾਂ ਦਾ ਜਨਮ ਸਥਾਨ ਹੈ, ਘਰ ਹੈ, ਜਿੱਥੇ ਪਹਿਲਾਂ ਬੜੀ ਗਰੀਬੀ ਸੀ। ਇੱਕ ਕੱਚਾ ਜਿਹਾ ਢਾਰੇ ਵਾਲਾ ਇੱਕ ਮਕਾਨ ਵਾਲਾ ਘਰ ਹੁੰਦਾ। ਉਸ ਮਕਾਨ ਦੇ ਵਿੱਚ ਮਹਾਂਪੁਰਖਾਂ ਨੇ ਕਿਹਾ ਸੀ, ਮਣੀ ਸਿਆਂ, ਮੈਂ ਗਰੀਬੀ ਵਿੱਚ ਜੰਮਿਆ, ਗਰੀਬਾਂ ਵਿੱਚ ਪਲ ਕੇ ਮੈਂ ਜਦੋਂ ਜਾਵਾਂਗਾ ਮੈਂ ਗਰੀਬਾਂ ਦੇ ਵਿੱਚ ਜਾਵਾਂਗਾ। ਇਸ ਪਿੰਡ ਨੂੰ ਮਾਣ ਦਿੱਤਾ। ਇਸ ਪਿੰਡ ਦੇ ਵਿੱਚ ਉਹਨਾਂ ਨੇ ਜਨਮ ਹੋਇਆ। ਇੱਥੋਂ ਰੱਬ ਨੇ ਜਿੱਥੇ ਕੋਈ ਸੁਭਾਗ ਹੁੰਦਾ ਧਰਤੀ ਦਾ, ਉਸ ਧਰਤੀ ਇੱਥੋਂ ਮਹਾਂਪੁਰਖਾਂ ਦਾ ਸੰਤ ਬਾਬਾ ਰਘਬੀਰ ਸਿੰਘ ਦਾ ਪਿੰਡ ਤਾਂ ਹੈ ਸੀ ਲੋਕ ਇੱਥੇ ਉਹਨਾਂ ਨੂੰ ਬੜੇ ਸੋਹਣੇ ਢੰਗ ਦੇ ਨਾਲ ਸੇਵਾ ਕਰਦੇ ਉਹਨਾਂ ਦੇ ਜਨਮ ਸਥਾਨ ਦੀ। ਫਿਰ ਮਹਾਂਪੁਰਖਾਂ ਦਾ ਕੋਈ ਉਸ ਧਰਤੀ ਨਾਲ ਸੰਬੰਧ ਸੀ, ਉੱਥੇ ਵੀ ਦਸਵੇਂ ਪਾਤਸ਼ਾਹ ਦੇ ਲਾਗੇ ਚਰਨ ਪਏ ਉਸ ਧਰਤੀ ਤੇ। ਉੱਥੇ ਵੀ ਇੱਕ ਮਹਾਂਪੁਰਖ ਸੀ। ਉਹ ਮਹਾਂਪੁਰਖ ਉੱਥੇ ਤਪ ਕਰਿਆ ਕਰਦਾ। ਤਪ ਕਰਦਿਆਂ ਕੁਝ ਇਹੋ ਜਿਹੀ ਗੱਲ ਹੋ ਗਈ, ਉਹ ਜਾਂਦੇ ਜਾਂਦੇ ਮਹਾਂਪੁਰਖ ਇੱਕ ਬਚਨ ਕਰ ਗਏ, ਲਓ ਵੀ ਇਸ ਧਰਤੀ ਤੇ ਇੱਕ ਇਹੋ ਜਿਹਾ ਮਹਾਂਪੁਰਖ ਪੈਦਾ ਹੋਏਗਾ ਇੱਥੇ ਪ੍ਰਕਾਸ਼ਮਾਨ ਹੋਏਗਾ, ਜਿਹੜਾ ਇਸ ਇਲਾਕੇ ਦਾ ਨਾਂ ਦੁਨੀਆ ਦੇ ਕੋਨੇ-ਕੋਨੇ ਵਿੱਚ ਰੋਸ਼ਨ ਕਰ ਦੇਗਾ। ਉਸ ਭੇਵੇ ਦੀ ਧਰਤੀ ਜਿੱਥੇ ਦਸਵੇਂ ਪਾਤਸ਼ਾਹ ਆਏ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਆਏ, ਉਸੇ ਧਰਤੀ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਆਏ, ਉਸੇ ਧਰਤੀ ਤੇ ਗੁਰੂ ਨਾਨਕ ਦੇਵ ਆਏ। ਚਾਰ ਪਾਤਸ਼ਾਹੀਆਂ ਨੇ ਚਰਨ ਪਾਏ। ਉਸ ਹਿਸਟੋਰੀਕਲ ਧਰਤੀ ਨੂੰ, ਉਹ ਹਿਸਟਰੀ ਵਾਲੀ ਧਰਤੀ ਨੂੰ, ਭੇਵੇ ਨੂੰ ਕੋਈ ਮੁਕਤੀ ਦੇ ਸਾਧਨ ਨਾਲ, ਕੋਈ ਸਰਸਵਤੀ ਦੇ ਨਾਂ ਕਰਕੇ ਭੋਏ ਕਰਕੇ ਜਾਣਦੇ, ਕੋਈ ਦੂਰੋਂ ਦੂਰੋਂ ਲਿਆ ਕੇ ਉੱਥੇ ਫੁੱਲ ਪ੍ਰਵਾਹ ਕਰਦੇ, ਪਰ ਉਸ ਧਰਤੀ ਦਾ ਨਾਂ ਰੋਸ਼ਨ ਕਰਨ ਦੇ ਵਿੱਚ, ਉਸ ਹਿਸਟੋਰੀਕਲ ਧਰਤੀ ਨੂੰ ਦੁਨੀਆ ਦੇ ਵਿੱਚ ਪ੍ਰਕਾਸ਼ਮਾਨ ਕਰਨ ਵਿੱਚ ਸੰਤ ਬਾਬਾ ਮਾਨ ਸਿੰਘ ਭੇਵੇ ਵਾਲਿਆਂ ਨੇ ਬੜਾ ਵੱਡਾ ਰੋਲ ਅਦਾ ਕੀਤਾ। ਉਸ ਭੇਵੇ ਦੀ ਧਰਤੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਉਸ ਭੇਵੇ ਦਾ ਨਾਂ ਰੋਸ਼ਨ ਕਰਨ ਵਿੱਚ ਸੰਤ ਬਾਬਾ ਮਾਨ ਸਿੰਘ ਨੇ ਆਪਣਾ ਯੋਗਦਾਨ ਪਾਇਆ, ਸਹਿਯੋਗ ਪਾਇਆ। ਭੇਵਾ ਭੇਵਾ ਜਿੱਥੇ ਵੀ ਕੋਈ ਜਾਵੇ, ਜੇ ਕੋਈ ਜਾ ਕੇ ਕਹਿ ਦੇ ਮੈਂ ਭੇਵੇ ਤੋਂ ਆਇਆ, ਲੋਕ ਕਹਿੰਦੇ ਨੇ ਤੂੰ ਉੱਥੋਂ ਆਇਆ ਹੈ। ਜਿੱਥੇ ਦੇ ਸੰਤ ਬਾਬਾ ਮਾਨ ਸਿੰਘ ਭੇਵੇ ਵਾਲੇ ਇਸ ਧਰਤੀ ਨੂੰ ਵੀ ਭਾਗ ਲਾਇਆ, ਭੇਵੇ ਦੀ ਧਰਤੀ ਨੂੰ ਭਾਗ ਲਾਇਆ। ਜਿਹੜੀਆਂ ਸੰਗਤਾਂ ਇਹ ਸੰਤ ਬਾਬਾ ਮਾਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮਨਾਉਣ ਵਿੱਚ ਆਪਣਾ ਸਹਿਯੋਗ ਪਾ ਰਹੀਆਂ, ਇੱਥੇ ਦੀ ਪ੍ਰਬੰਧਕ ਕਮੇਟੀ, ਹੈੱਡ ਗ੍ਰੰਥੀ ਸਾਹਿਬਾਨ, ਇੱਥੇ ਦਾ ਸਮੂਹ ਇਲਾਕਾ ਨਿਵਾਸੀ ਸੰਗਤਾਂ, ਇੱਥੇ ਸਾਰੀਆਂ ਸੰਗਤਾਂ ਨੇ ਇਹਦੇ ਵਿੱਚ ਯੋਗਦਾਨ ਪਾਇਆ ਹੈ। ਮੈਂ ਉਹਨਾਂ ਦਾ, ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦੀ ਸਮੂਹ ਫਲਵਾੜੀ, ਸੰਤ ਬਾਬਾ ਮਾਨ ਸਿੰਘ ਭੇਵੇ ਵਾਲਿਆਂ ਦੀ ਸਮੂਹ ਫਲਵਾੜੀ ਵੱਲੋਂ ਜਿਹੜੀਆਂ ਸੰਗਤਾਂ ਇੱਥੇ ਸਹਿਯੋਗ ਪਾਉਣਗੀਆਂ, ਉਹਨਾਂ ਦਾ ਦਾਸ ਮਣੀ ਸਿੰਘ ਜੀ ਆਪਣੇ ਸਾਰੇ ਸਹਿਯੋਗੀਆਂ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦਾ ਹੈ। ਧੰਨਵਾਦ ਕਰਦਾ ਮੈਂ ਬਾਬਾ ਲਾਲ ਸਿੰਘ ਲਾਲੀ ਦਾ, ਜਿਨ੍ਹਾਂ ਨੇ ਇਸ ਇਲਾਕੇ ਦੇ ਵਿੱਚ ਸਾਰੇ ਪ੍ਰਚਾਰ ਕਰ ਜਿਹੜੇ ਇੱਕ ਧੀਣਾ ਜੋ ਗੁਰਦੁਆਰਾ ਸੱਚਖੰਡ ਈਸ਼ਰ ਦਰਬਾਰ ਧੀਣਾ ਉੱਥੋਂ ਸੰਗਤ ਆਈ ਹੈ, ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ। ਅਗਲਾ ਪ੍ਰੋਗਰਾਮ ਬੜੇ ਪਿਆਰ ਸਤਿਕਾਰ ਦੇ ਨਾਲ ਸਰਵਣ ਕਰੋ ਜੀ। ਆਏ ਹੋਏ ਮਹਾਂਪੁਰਖਾਂ ਦਾ, ਬੁਲਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਸੋ ਬੇਨਤੀ ਹੈ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਦੀਵਾਨ ਦੀ ਆਰੰਭਤਾ ਹੋਣ ਲੱਗੀ। ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਲਕਾਰ ਸਿੰਘ ਜੀ ਭੂਲਪੁਰ ਵਾਲੇ ਉਹ ਸਮਾਗਮ ਦੀ ਆਰੰਭਤਾ ਕਰਨਗੇ, ਇੱਕ ਸ਼ਬਦ ਦੁਆਰਾ ਹਾਜ਼ਰੀ ਲਵਾਉਣਗੇ। ਬੇਨਤੀ ਹੈ, ਜਿਹੜੀਆਂ ਸੰਗਤਾਂ ਨੇ ਮਹਾਂਪੁਰਸ਼ਾਂ ਦੇ ਜਨਮ ਸਥਾਨ ਤੇ ਦੇ ਦਰਸ਼ਨ ਕਰਨੇ, ਉਹ ਨਿਸ਼ਾਨੀਆਂ ਲੱਗੀਆਂ, ਆਪ ਜੀ ਜਾ ਕੇ ਨਾਲੇ ਲੰਗਰ ਛਕੋ, ਨਾਲੇ ਉਸ ਸਥਾਨ ਤੇ ਵੀ ਜਾ ਕੇ ਵਾਪਸ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਸੋ ਆਓ ਸਰਵਣ ਕਰੀਏ ਡਾਕਟਰ ਬਲਕਾਰ ਸਿੰਘ ਜੀ ਭੂਲਪੁਰ ਵਾਲੇ। ਉਹਨਾਂ ਤੋਂ ਬਾਅਦ ਸਤਿਕਾਰਯੋਗ ਜਥਾ ਹੈ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਸੰਧੂ ਗੁਰਦਾਸਪੁਰ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਮਾਗਮ ਆਰੰਭ ਹੋਣ ਲੱਗੇ ਹਨ। ਗੁਰੂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸਿੰਘਾਸਨ ਤੇ ਸੁਸ਼ੋਭਿਤ ਹਨ। ਸਾਰੀਆਂ ਸੰਗਤਾਂ ਹੁਮ ਹੁਮਾ ਕੇ ਗੁਰੂ ਦੇ ਪੰਡਾਲ ਵਿੱਚ ਪਹੁੰਚੋ, ਲਾਹਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ। ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ। ਜੋ ਚਾਹਤ ਸੋਈ ਮਨ ਪਾਇਓ, ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਕਰ ਕਿਰਪਾ ਹਰ ਨਾਮ ਦਿਵਾਇਓ, ਸੰਤ ਜਨਾ ਮਿਲ ਹਰ ਜਸ ਗਾਇਓ। ਸੰਤ ਜਨਾ ਮਿਲ ਹਰ ਜਸ ਗਾਇਓ। ਸਰਬ ਸੁਖ ਹਰ ਨਾਮ ਵਡਾਈ, ਸਰਬ ਸੁਖ ਹਰ ਨਾਮ ਵਡਾਈ, ਸਰਬ ਸੁਖ ਹਰ ਨਾਮ। ਗੁਰ ਪ੍ਰਸਾਦ ਨਾਨਕ ਮਤ ਪਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸੰਤ ਜਨਾ ਮਿਲ ਹਰ ਜਸ ਗਾਇ, ਸੰਤ ਜਨਾ ਦੁਖ ਗਵਾਇਓ। ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇ। ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ। ਸੰਤ ਜਨਾ ਮਿਲ, ਸੰਤ ਜਨਾ ਮਿਲ, ਸੰਤ ਜਨਾ ਮਿਲ ਹਰ ਜਸ ਗਾਇਓ। ਸੰਤ ਜਨਾ ਮਿਲ ਹਰ ਜਸ ਗਾਇਓ। ਕਹਿੰਦੇ ਥੋੜੇ ਨਹੀਂ, ਕੋਟ ਜਨਮ ਕੇ ਦੁੱਖ ਗਵਾਇਓ। ਤੇ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਐਨੀ ਹਾਜ਼ਰੀ ਪ੍ਰਵਾਨ ਕਰਿਓ। ਇੱਕ ਸ਼ਬਦ ਦੀ ਹਾਜ਼ਰੀ ਦਾ ਸਮਾਂ ਮਿਲਿਆ ਸੀ, ਸਤਿਗੁਰ ਕਿਰਪਾ ਕਰਨ, ਹਾਜ਼ਰੀ ਦਰ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਪਿਆਰ ਵਾਲੇ ਡਾਕਟਰ ਬਲਕਾਰ ਸਿੰਘ ਜੀ ਭੁੱਲਪੁਰ ਤੋਂ। ਸਾਡਾ ਇਸ ਸਮਾਗਮ ਦੇ ਵਿੱਚ ਬਹੁਤ ਹੀ ਸਹਿਯੋਗ ਕੀਤਾ ਭਾਈ ਸਾਹਿਬ ਜੀ ਨੇ, ਧੰਨਵਾਦ ਕਰਦੇ ਹਾਂ, ਹਾਜ਼ਰੀ ਵੀ ਲਵਾਈ ਹੈ। ਸੋ ਆਓ ਬੇਨਤੀ ਕਰਦੇ ਹਾਂ ਸਤਿਕਾਰਯੋਗ ਜਥਾ ਗਿਆਨੀ ਬਲਵੀਰ ਸਿੰਘ ਬਲਵਿੰਦਰ ਸਿੰਘ ਜੀ ਸੰਧੂ, ਬਲਵਿੰਦਰ ਸਿੰਘ ਜੀ ਸੰਧੂ ਗੁਰਦਾਸਪੁਰ ਤੋਂ ਪਹੁੰਚੇ ਨੇ। ਇਹ ਪੱਚੀ ਕੁ ਮਿੰਟ ਵਾਸਤੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਾਉਣਗੇ। ਸ਼ਰਧਾ ਦੇ ਫੁੱਲ ਗੁਰੂ ਮਹਾਰਾਜ ਅਤੇ ਮਹਾਂਪੁਰਸ਼ਾਂ ਨੂੰ ਭੇਟ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ, ਚਾਹ ਦੇ ਲੰਗਰ ਚੱਲ ਰਹੇ ਹਨ, ਜਿਨ੍ਹਾਂ ਸੰਗਤਾਂ ਨੇ ਚਾਹ ਨਹੀਂ ਛਕੀ ਉਹ ਚਾਹ ਛਕਣ ਦੀ ਕਿਰਪਾਲਤਾ ਕਰਨ। ਸਮੂਹ ਨਗਰ ਨਿਵਾਸੀਆਂ ਦੇ ਚਰਨਾਂ ਵਿੱਚ ਬੇਨਤੀ ਹੈ, ਗੁਰੂ ਚਰਨਾਂ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਸਮੂਹ ਸਤਿਕਾਰਯੋਗ ਨਗਰ ਨਿਵਾਸੀਆਂ ਦੇ ਚਰਨਾਂ ਵਿੱਚ ਬੇਨਤੀ ਹੈ, ਉਹ ਗੁਰਦੁਆਰਾ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੋ ਹੁਣ ਸਮਾਂ ਹੈ ਸਤਿਕਾਰਯੋਗ ਜਥਾ ਸਰਦਾਰ ਭਾਈ ਬਲਵਿੰਦਰ ਸਿੰਘ ਜੀ ਗੁਰਦਾਸਪੁਰ ਤੋਂ, ਉਹਨਾਂ ਤੋਂ ਬਾਅਦ ਸਤਿਕਾਰਯੋਗ ਸੰਤ ਬਾਬਾ ਬਲਵਿੰਦਰ ਸਿੰਘ ਜੀ ਜੋਤੀ ਸਰੂਪ ਵਾਲੇ, ਉਹਨਾਂ ਗੁਰੂ ਚਰਨਾਂ ਵਿੱਚ ਹਾਜ਼ਰੀ ਲਾਉਣੀ ਹੈ। ਉਹਨਾਂ ਨੂੰ ਵੀ ਬੇਨਤੀ ਹੈ ਸਤਿਕਾਰਯੋਗ ਸੰਤ ਬਾਬਾ ਬਲਵਿੰਦਰ ਸਿੰਘ ਜੀ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਵਾਲੇ, ਉਹਨਾਂ ਨੂੰ ਵੀ ਬੇਨਤੀ ਹੈ ਗੁਰੂ ਚਰਨਾਂ ਵਿੱਚ ਪਹੁੰਚਣ ਦੀ ਸਟੇਜ ਤੇ ਕਿਰਪਾਲਤਾ ਕਰੋ ਜੀ। ਸੋ ਆਓ ਸਰਵਣ ਕਰੀਏ ਸਤਿਕਾਰਯੋਗ ਭਾਈ ਬਲਵਿੰਦਰ ਸਿੰਘ ਜੀ ਗੁਰਦਾਸਪੁਰ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ
ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ
ਪਿਆਰ ਵਿੱਚ
ਵਾਹਿਗੁਰੂ।
ਜੁੜ ਬੈਠੀਆਂ ਸੰਗਤਾਂ, ਵੱਡੇ ਭਾਗ ਨੇ, ਚੰਗੇ ਕਰਮ ਨੇ ਸਾਡੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਚੌਂਕੜੇ ਮਾਰ ਕੇ ਬੈਠੇ ਹੋਏ। ਸਭ ਤੋਂ ਪਹਿਲਾਂ ਸਾਰੀ ਸੰਗਤ ਕਹੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਪਰੰਤ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਸਰਬੰਸਦਾਨੀ, ਪੁੱਤਰਾਂ ਦੇ ਦਾਨੀ, ਪਿਤਾ ਦੇ ਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦਿੱਤੀ ਫਤਿਹ। ਦੋਵੇਂ ਹੱਥ ਜੋੜੋ ਤੇ ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬੜਾ ਕਰਮਾਂ ਵਾਲਾ ਹੈ। ਅੱਜ ਅਸੀਂ ਮਹਾਨ ਤਪਸਵੀ ਮਹਾਂਪੁਰਸ਼ ਸ੍ਰੀ ਮਾਨ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ, ਸਿਰ ਝੁਕਦਾ ਜੀ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਬੰਦਗੀ ਕੀਤੀ, ਬੜਾ ਲੰਮਾ ਸਮਾਂ ਤਪੱਸਿਆ ਕੀਤੀ। ਲਾਗੇ ਹੋ ਕੇ ਵੇਖਿਆ ਜੀ ਮੈਂ, ਕਿਆ ਬਾਤ। ਧੰਨ ਮਾਂ ਮਾਤਾ ਪ੍ਰਕਾਸ਼ ਕੌਰ ਜੀ, ਧੰਨ ਪਿਤਾ ਬਾਪੂ ਬੰਤਾ ਸਿੰਘ। ਵਿਚਾਰ ਕਰੀਏ, ਮਾਂ ਦੀ ਕਿੰਨੀ ਕੁ ਬੰਦਗੀ ਹੋਵੇਗੀ। ਇੱਕ ਵਾਰ ਕਹੋ ਸਤਨਾਮ।
ਸ੍ਰੀ ਵਾਹਿ
ਮਾਂ ਦੀ ਕਿੰਨੀ ਕੁ ਬੰਦਗੀ ਹੋਵੇਗੀ ਮਾਤਾ ਪ੍ਰਕਾਸ਼ ਕੌਰ ਦੇ, ਜਿਨ੍ਹਾਂ ਐਸੇ ਸਾਧੂਆਂ ਨੂੰ ਜਨਮ ਦਿੱਤਾ। ਗੱਲਾਂ ਕਰਨ ਨੂੰ ਬੜਾ ਜੀ ਕਰਦਾ, ਸਮਾਂ ਸਮੇਂ ਵਿੱਚ ਰਹਿਣਾ ਮੈਂ। ਮੈਨੂੰ ਜ਼ਿੰਦਗੀ ਦੇਣ ਵਾਲੇ, ਮੈਂ ਸਟੇਜ ਤੇ ਗਾਵਾਂ ਜੀ, ਬਾਬਾ ਮਾਨ ਸਿੰਘ ਭੇਵੇ ਵਾਲਿਆ ਮਹਾਂਪੁਰਸ਼ਾਂ ਦੀ ਸਟੇਜ ਤੇ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੈਂ ਗਾਵਾਂ, ਤੇ ਗਾਉਂਦਿਆਂ ਗਾਉਂਦਿਆਂ ਟਰੈਕ ਹੋ ਗਿਆ। ਕਿਉਂ ਬਾਬਾ ਬਿੰਦਰ ਜੀ, ਇਦਾਂ ਹੀ ਆ ਨਾ? ਸਾਜੀਆਂ ਨੇ ਸਟੇਜ ਤੋਂ ਥੱਲੇ ਲਾਹਿਆ ਮੈਨੂੰ ਬਾਹੋਂ ਫੜ ਕੇ। ਟੂਕ ਮਾਤਰ ਗੱਲ, ਹਸਪਤਾਲ ਵਿੱਚ ਗਏ ਤੇ ਆਪਰੇਸ਼ਨ ਹੋਣਾ ਸੀ। ਡਾਕਟਰ ਕਹਿੰਦਾ ਇਹ ਤੇ ਇਹਦਾ ਬਚਾਅ ਕੋਈ ਨਹੀਂ, ਇਹ ਨਹੀਂ ਬਚ ਸਕਦਾ। ਤੇ ਕੁਲਵੰਤ ਕੌਰ ਨੂੰ ਮਹਾਂਪੁਰਸ਼ ਕਹਿੰਦੇ, ਮੇਰੀ ਧੀਏ ਕੁਲਵੰਤ ਕੌਰੇ, ਸੰਧੂ ਦਾ ਕੀ ਹਾਲ ਹੈ? ਆਹਾ। ਤੇ ਕੁਲਵੰਤ ਕੌਰ ਨੇ ਆਖਿਆ, ਮਹਾਂਪੁਰਸ਼ੋ ਮੇਰੇ ਪਿਤਾ ਜੀ, ਬਾਬਾ ਜੀ ਸੰਧੂ ਨੂੰ ਲੱਗੇ ਨੇ ਆਪਰੇਸ਼ਨ ਤੇ ਖੜਨ, ਆਪਰੇਸ਼ਨ ਹੋਣ ਲੱਗਾ। ਤੇ ਮਹਾਂਪੁਰਸ਼ ਕਹਿੰਦੇ ਕੋਈ ਨਹੀਂ, ਇਹ ਆਪਰੇਸ਼ਨ ਤੇ ਚੱਲੇ ਤਾਂ ਅਸੀਂ ਭੋਰੇ 'ਚ ਬੰਦਗੀ ਕਰਨ ਲੱਗੇ। ਇੱਕ ਵਾਰ ਕਹੋ ਸਤਨਾਮ।
ਸ੍ਰੀ ਵਾਹਿ
ਕਹਿੰਦੇ ਕੁਝ ਨਹੀਂ ਹੁੰਦਾ, ਉਦਾਂ ਹੀ ਗਾਊਂਗਾ, ਉਦਾਂ ਹੀ ਆਵਾਜ਼ਾਂ ਨਿਕਲਣਗੀਆਂ। ਇਹ ਮੇਰੀ ਜ਼ਿੰਦਗੀ ਸ੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਨੇ ਮੈਨੂੰ ਦਿੱਤੀ। ਆਓ ਸਮਾਂ ਸਮੇਂ ਵਿੱਚ ਰਹਿਣਾ। ਮੈਂ ਇੱਕ ਬੈਂਤ ਲੱਗਾ ਸਭ ਤੋਂ ਪਹਿਲਾਂ ਕਹਿਣ, ਸਾਧੂ ਹੁੰਦੇ ਨਿਆਰੇ ਨੇ ਜੱਗ ਨਾਲੋਂ, ਸਾਧੂ ਡੁੱਬਦਿਆਂ ਦੇ ਬੇੜੇ।
ਤਾਰ ਦਿੰਦੇ ਆ।
ਸੁਖਮਨੀ ਸਾਹਿਬ ਵਿੱਚ ਹੁਣੇ ਸਰਵਣ ਕੀਤਾ ਹੈ ਬਾਬਾ ਲਾਲ ਸਿੰਘ ਜੀ, ਹੁਣੇ ਸਰਵਣ ਕੀਤਾ। ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੇ ਤੇਤਾ ਵਖਿਆਨੈ। ਮਹਾਂਪੁਰਸ਼ਾਂ ਦੀ ਸਿਫਤ ਵਿੱਚ ਆਓ, ਇੱਕ ਮੈਂ ਬੈਂਤ ਲੱਗਾ ਕਹਿਣ। ਸਭ ਤੋਂ ਪਹਿਲਾਂ ਅਸੀਂ ਆਪਣੇ ਆਪ ਨੂੰ ਬੜੇ ਕਰਮਾਂ ਵਾਲੇ ਸਵਾਜ। ਮੇਰੇ ਕੋਲ ਇੱਕ ਹੋਰ ਦੀਵਾਨ ਸੀ, ਮੈਂ ਕਿਹਾ ਬਾਬਾ ਲਾਲ ਸਿੰਘ ਜੀ ਮਹਾਂਪੁਰਸ਼ਾਂ ਨੇ ਡਿਊਟੀ ਲਈ ਤੇ ਜਾਣਾ ਅਸੀਂ ਉੱਥੇ ਆ ਜਿੱਥੇ ਮੇਰੇ ਸਤਿਗੁਰਾਂ ਦੇ ਮਹਾਂਪੁਰਸ਼ਾਂ ਦੇ ਚਰਨ ਪਏ ਨੇ, ਸ੍ਰੀਮਾਨ ਸੰਤ ਬਾਬਾ ਮਾਨ ਸਿੰਘ ਭੇਵੇ ਵਾਲਿਆਂ ਦੇ ਜਨਮ ਸਥਾਨ ਤੇ। ਮੈਂ ਆਪਣੇ ਆਪ ਨੂੰ ਵੱਡੇ ਕਰਮਾਂ ਵਾਲਾ ਸਮਝਦਾ ਹਾਂ। ਮਹਾਂਪੁਰਸ਼ਾਂ ਦੇ ਉਸ ਸਥਾਨ ਤੇ ਪਹੁੰਚੇ ਹਾਂ ਜਿੱਥੇ ਸ੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਨੇ ਜਨਮ।